कुछ थोड़ी सी गड़बड़ हो गई है यहाँ पहलगाम में, तो फिर भी कोई ऐसी बात नहीं है।
ਤੇ ਜੋ ਹਾਂ ਥੋੜੀ ਸੀ ਗੜਬੜ ਹੋਈ ਹੈ, ਉਹ ਭੈਣੋ, ਛੋਟੀ ਜੀ ਗੜਬੜ ਨਹੀਂ ਹੈ। 26 ਪਰਿਵਾਰਾਂ ਦੇ ਲਾਲ, 26 ਵਿਧਵਾਵਾਂ ਹੋ ਗਈਆਂ, ਉਹਨਾਂ ਦੇ ਸਾਹਮਣੇ ਉਹਨਾਂ ਦੇ ਆਦਮੀਆਂ ਦੇ ਗੋਲੀਆਂ ਮਾਰਤੀਆਂ।
ਕਿ ਤੁਹਾਡੇ ਵਾਸਤੇ ਇਹ ਬਹੁਤ ਛੋਟੀ ਜੀ ਗੱਲ ਹੋਣੀ ਹੈ। ਜਿਨ੍ਹਾਂ ਘਰਾਂ ਦੇ ਚਿਰਾਗ ਬੁਝ ਗਏ, ਜਿਨ੍ਹਾਂ ਪਰਿਵਾਰਾਂ ਦੇ ਵਿੱਚੋਂ ਉਹਨਾਂ ਦੇ ਜੀ ਚਲੇ ਗਏ, ਮੈਂਬਰ ਚਲੇ ਗਏ, ਕਿਸੇ ਦਾ ਪਿਓ ਚਲਾ ਗਿਆ, ਕਿਸੇ ਦਾ ਭਰਾ ਚਲਾ ਗਿਆ, ਕਿਸੇ ਦਾ ਪਤੀ ਚਲਾ ਗਿਆ।
ਸਿਰਫ ਇਸ ਗੱਲ ਕਰਕੇ ਕਿ ਉਹ ਹਿੰਦੂ ਸੀਗੇ। ਤੁਸੀਂ ਕਹਿੰਦੇ ਹੋ ਛੋਟੀ ਜੀ ਗੱਲ ਹੈ।
ये तो थोड़ा बहुत चलता ही रहता है।
ਤੁਸੀਂ ਕਹਿੰਦੇ ਹੋ ਛੋਟੀ ਜੀ ਗੱਲ ਹੈ। ਤੁਹਾਡੇ ਸਾਹਮਣੇ ਤੁਹਾਡਾ ਕੋਈ ਮਰਿਆ ਹੋਵੇ, ਤੁਹਾਡਾ ਸੁਹਾਗ ਉਜੜਿਆ ਹੋਵੇ ਨਾ, ਫੇਰ ਤੁਹਾਨੂੰ ਉਹ ਗੱਲ ਪਤਾ ਲੱਗੂਗੀ ਕਿੱਡੀ ਛੋਟੀ ਹੈ ਤੇ ਕਿੱਡੀ ਵੱਡੀ ਹੈ।
ਸਾਡੇ ਘਰ ਦੇ ਵਿੱਚ ਕੋਈ ਪਾਲਤੂ ਜਾਨਵਰ ਰੱਖਿਆ ਹੋਵੇ, ਕੋਈ ਪੈਟ ਰੱਖਿਆ ਹੋਵੇ, ਅਗਰ ਉਸ ਦੀ ਮੌਤ ਹੋ ਜਾਵੇ ਤਾਂ ਬੰਦਾ ਕਈ ਕਈ ਦਿਨ ਰੋਟੀ ਨਹੀਂ ਖਾਂਦਾ।
कुछ थोड़ी सी गड़बड़ हो गई है यहाँ पहलगाम में, तो फिर भी कोई ऐसी बात नहीं है।
ਕਿ ਇਹ ਛੋਟੀ ਮੋਟੀ ਘਟਨਾਵਾਂ ਚਲਦੀਆਂ ਰਹਿੰਦੀਆਂ ਨੇ।
कैसा लगा मैम? हम खुश हो रहे हैं।
ਪਰ ਤੁਹਾਡੇ ਮੂੰਹੋਂ ਇਹ ਨਿਕਲੇ ਸ਼ਬਦ ਇਹ ਸ਼ੋਭਾ ਨਹੀਂ ਦਿੰਦੇ।
सारे आओ, कोई घबराने वाली बात नहीं है।
हमारा ये केसर होटल बहुत अच्छा है, आओ। यहाँ रहने के लिए।
ये तो थोड़ा बहुत चलता ही रहता है।
ਔਰ ਤੁਸੀਂ ਇਹਨੂੰ ਇੱਕ ਛੋਟੀ ਮੋਟੀ ਘਟਨਾ ਦੱਸ ਰਹੇ ਹੋ, ਜਿੱਥੇ ਪੂਰਾ ਵਰਲਡ ਇੱਥੇ ਦੁੱਖ ਪ੍ਰਗਟਾ ਰਿਹਾ ਹੈ।
हमारा तो वापस जाने को दिल नहीं, जाने का मन नहीं कर रहा।
हमारा वापस
ਮੇਰੀ ਉਸ ਭੈਣ ਦਾ ਇੱਕ ਹਫ਼ਤੇ ਬਾਅਦ ਹੀ ਚੂੜਾ ਉਤਰ ਗਿਆ। ਉਸ ਦੀਆਂ ਫੋਟੋਆਂ, ਵੀਡੀਓ ਦੇਖ ਕੇ ਪੱਥਰ ਵੀ ਰੋ ਪਏ। ਪਰ ਸਾਡੀਆਂ ਆਦਰਨੀਯ ਮਾਤਾਵਾਂ ਕਹਿ ਰਹੀਆਂ ਨੇ, ਬਹੁਤ ਛੋਟੀ ਜੀ ਗੱਲ ਹੈ, ਕਿ ਕਿਤੇ ਤੁਹਾਡੇ ਕੋਈ ਪਰਿਵਾਰਕ ਮੈਂਬਰ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੁੰਦਾ, ਫਿਰ ਤੁਹਾਨੂੰ ਸ਼ਾਇਦ ਇਸ ਦੁੱਖ ਦਾ ਅਹਿਸਾਸ ਹੁੰਦਾ।
तो हम लोग यहाँ पे kashmir में आए हुए हैं, बहुत मजे कर रहे हैं। कुछ थोड़ी सी गड़बड़ हो गई है यहाँ पहलगाम में, तो फिर भी कोई ऐसी बात नहीं है, सब शांत है, कोई ऐसी बात नहीं है। हम लोग यहाँ होटल्स में हैं, आइए, यहाँ रहिए, कोई डरने वाली कोई बात नहीं है। हम लोग देखो सभी खड़े हुए हैं, सबको कवर करो जी। और हम लोग लगा मैम?
कैसा
हम खुश हो रहे हैं, बोलो, बोलो, बोलो। नहीं, आओ, सभी आओ, यहाँ पे
सारे आओ, कोई घबराने वाली बात नहीं है।
हमारा ये केसर होटल बहुत अच्छा है, आओ। यहाँ रहने के लिए।
ये तो थोड़ा बहुत चलता ही रहता है।
चलता रहता है, ये तो डरने की बात नहीं है।
बहुत अच्छा, बहुत अच्छा।
आइए, kashmir देखिए, सारे आइए। Thank you Kashmir, thank you lawyers, and thank you everyone.
And we are very happy with the behavior of localites. यहाँ के लोग बहुत खुश मिजाज हैं और बहुत प्यार करते हैं। मतलब यहाँ आके लगता है कि हम यहाँ ही बस जाएं इन लोग के पास।
हमारा तो वापस जाने को दिल नहीं, जाने का मन नहीं कर रहा।
हमारा वापस Love you, Kashmir.
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਸਾਡੀਆਂ ਭੈਣਾਂ ਕੁਛ ਸ਼੍ਰੀਨਗਰ ਘੁੰਮਣ ਗਈਆਂ, kashmir ਘੁੰਮਣ ਗਈਆਂ। ਉਹ ਇੱਕ ਉਸ ਵੀਡੀਓ ਵਿੱਚ ਕਹਿ ਰਹੀਆਂ ਜਾਂ ਇੱਥੇ ਤਾਂ ਕੁਝ ਵੀ ਨਹੀਂ ਹੈ, ਇੱਥੇ ਤਾਂ ਸਭ ਕੁਝ ਠੀਕ ਠਾਕ ਹੈ, ਇੱਥੇ ਦੇ ਲੋਕ ਬੜੇ ਵਧੀਆ ਹੈ। ਤੇ ਜੋ ਹਾਂ ਥੋੜੀ ਸੀ ਗੜਬੜ ਹੋਈ ਹੈ। ਉਹ ਭੈਣੋ, ਛੋਟੀ ਜੀ ਗੜਬੜ ਨਹੀਂ ਹੈ, 26 ਪਰਿਵਾਰਾਂ ਦੇ ਲਾਲ, 26 ਵਿਧਵਾਵਾਂ ਹੋ ਗਈਆਂ, ਉਹਨਾਂ ਦੇ ਸਾਹਮਣੇ ਉਹਨਾਂ ਦੇ ਆਦਮੀਆਂ ਦੇ ਗੋਲੀਆਂ ਮਾਰਤੀਆਂ, ਸਿਰਫ ਇਸ ਗੱਲ ਕਰਕੇ ਕਿ ਉਹ ਹਿੰਦੂ ਸੀਗੇ। ਤੁਸੀਂ ਕਹਿੰਦੇ ਹੋ ਛੋਟੀ ਜੀ ਗੱਲ ਹੈ। ਦਰਅਸਲ ਪਤਾ ਕੀ ਗੱਲ ਹੈ? ਤੁਹਾਡੇ ਘਰੋਂ ਕੋਈ ਮਰਿਆ ਨਹੀਂ ਤੁਹਾਡੇ ਸਾਹਮਣੇ। ਤੁਹਾਡੇ ਸਾਹਮਣੇ ਤੁਹਾਡਾ ਕੋਈ ਮਰਿਆ ਹੋਵੇ, ਤੁਹਾਡਾ ਸੁਹਾਗ ਉਜੜਿਆ ਹੋਵੇ ਨਾ, ਫੇਰ ਤੁਹਾਨੂੰ ਉਹ ਗੱਲ ਪਤਾ ਲੱਗੂਗੀ ਕਿੱਡੀ ਛੋਟੀ ਹੈ ਤੇ ਕਿੱਡੀ ਵੱਡੀ ਹੈ। ਮੈਂ ਹੁਣ ਜ਼ਿਆਦਾ ਕੁਝ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਤੁਸੀਂ ਬੇਸ਼ਰਮ ਹੋ, ਮੈਂ ਬੇਸ਼ਰਮ ਨਹੀਂ ਹੈਗਾ। ਇਸ ਕਰਕੇ ਜੈ ਸ਼੍ਰੀ ਰਾਮ।
ਜੈ ਹਿੰਦ, ਜੈ ਭੋਲੇਨਾਥ। ਮੈਂ ਤੁਹਾਡਾ ਆਪਣਾ ਰਾਜੀਵ ਗੁਗਲਾਨੀ ਫਿਰ ਇੱਕ ਵਾਰ ਤੁਹਾਡੇ ਨਾਲ ਰੂਬਰੂ। ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਆਪਣੇ ਆਪਣੇ ਘਰ ਤੰਦਰੁਸਤ ਹੋਵੋਗੇ ਔਰ ਹਮੇਸ਼ਾ ਦੀ ਤਰ੍ਹਾਂ ਭਗਵਾਨ ਭੋਲੇ ਨਾਥ ਤੋਂ ਤੁਹਾਡੀ ਤੰਦਰੁਸਤੀ ਦੀ ਕਾਮਨਾ ਕਰਦਾ ਹਾਂ। ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਤੋਂ 3 ਦਿਨ ਪਹਿਲਾਂ ਪਹਿਲਗਾਮ ਦੇ ਵਿੱਚ ਜੋ ਖੂਨੀ ਮੰਜ਼ਰ, ਜੋ ਖੂਨੀ ਆਤੰਕ ਉੱਥੇ ਫੈਲਾਇਆ ਗਿਆ ਸੀ, ਉਸ ਦੇ ਵਿੱਚ ਨਿਰਦੋਸ਼ ਨਿਹੱਥੇ 28 ਤੋਂ ਵੱਧ ਹਿੰਦੂਆਂ ਨੂੰ ਮਾਰ ਦਿੱਤਾ ਗਿਆ, ਕਤਲੇਆਮ ਕਰ ਦਿੱਤਾ ਗਿਆ, ਜੋ ਕਿ ਬਹੁਤ ਹੀ ਮੰਦਭਾਗਾ ਹੈ, ਜਿਸ ਦੀ ਕੜੇ ਸ਼ਬਦਾਂ ਦੇ ਵਿੱਚ ਮੈਂ ਨਿੰਦਾ ਕਰਦਾ ਜਾਂ ਕਹਾਂ ਕਿ ਉਸ ਦੇ ਵਾਸਤੇ ਮੇਰੇ ਕੋਲ ਮੇਰੀ ਡਿਕਸ਼ਨਰੀ, ਮੇਰੀ ਵੋਕੈਬਲਰੀ, ਮੇਰੇ ਸ਼ਬਦਕੋਸ਼ ਦੇ ਵਿੱਚ ਸ਼ਬਦ ਹੀ ਨਹੀਂ ਹੈ। ਪੂਰਾ ਵਰਲਡ ਭਾਰਤ ਦੇਸ਼ ਦੇ ਨਾਲ ਖੜਾ ਹੈ, ਚਾਹੇ ਉਹ ਅਮਰੀਕਾ ਹੋਵੇ, ਬ੍ਰਿਟੇਨ ਹੋਵੇ, ਰੂਸ ਹੋਵੇ ਜਾਂ ਕੋਈ ਅਰਬੀਅਨ ਦੇਸ਼ ਹੋਣ, ਹਰ ਪਾਸੇ ਉਸ ਖੂਨੀ ਆਤੰਕ ਦੀ ਕੜੇ ਸ਼ਬਦਾਂ ਦੇ ਵਿੱਚ ਬਹੁਤ ਹੀ ਨਿੰਦਾ ਹੋ ਰਹੀ ਹੈ। ਭਾਰਤ ਸਰਕਾਰ ਨੇ ਬੜੇ ਕੜੇ ਕਦਮ ਚੱਕੇ ਨੇ। ਅਸੀਂ ਸਾਰੇ ਹੀ ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਇਕੱਠੇ ਹਾਂ। ਅਸੀਂ ਸਾਰੇ ਹਿੰਦੁਸਤਾਨੀ ਆਪਣੇ ਭਾਰਤ ਦੇਸ਼ ਦੇ ਨਾਲ, ਆਪਣੇ ਪ੍ਰਧਾਨ ਮੰਤਰੀ ਨਾਲ ਖੜੇ ਹਾਂ। ਪਰ ਦੂਜੇ ਪਾਸੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਆਦਰਨੀ ਮਹਿਲਾਵਾਂ, ਲੇਡੀਜ਼, ਜੋ ਕਿਸੇ ਲੁਧਿਆਣੇ ਦੇ ਲੇਡੀਜ਼ ਗਰੁੱਪ ਦੇ ਨਾਲ ਸੰਬੰਧਿਤ ਨੇ, ਜੋ ਮੇਰੀ ਜਾਣਕਾਰੀ ਹੈ, ਉਹ ਉੱਥੇ ਪਹਿਲਗਾਮ ਦੇ ਵਿੱਚ, ਸ਼੍ਰੀਨਗਰ ਦੇ ਵਿੱਚ ਇੰਜੋਏ ਕਰਨ ਗਈਆਂ ਸੀ ਔਰ ਉਹਨਾਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਉਹਦੇ ਵਿੱਚ ਉਹ ਇੱਕ ਮੈਸੇਜ ਦੇਣਾ ਚਾਹ ਰਹੀਆਂ ਨੇ ਕਿ ਇੱਥੇ ਮਾਹੌਲ ਸ਼੍ਰੀਨਗਰ ਦੇ ਵਿੱਚ, kashmir ਦੇ ਵਿੱਚ ਬੜਾ ਵਧੀਆ ਹੈ, ਅਸੀਂ ਬੜਾ ਇੰਜੋਏ ਕਰ ਰਹੀਆਂ। ਪਰ ਕਿਤੇ ਨਾ ਕਿਤੇ ਉਹ ਨਾਲ ਇੱਕ ਬਹੁਤ ਵੱਡੀ ਗੱਲ ਜਿਹੜੀ ਕਿ ਦਿਲ ਨੂੰ ਬੜੀ ਦੁੱਖ ਦੇਣ ਵਾਲੀ, ਚੁੱਭਣ ਵਾਲੀ ਕਰਕੇ ਗਈਆਂ, ਜਿਹਦੇ ਵਿੱਚ ਉਹ ਕਹਿ ਰਹੀਆਂ ਨੇ ਕਿ ਇਹ ਛੋਟੀ ਮੋਟੀ ਘਟਨਾਵਾਂ ਚਲਦੀਆਂ ਰਹਿੰਦੀਆਂ ਨੇ, kashmir ਦੇ ਵਿੱਚ ਇਹ ਚੱਲਦਾ ਰਹਿੰਦਾ ਹੈ। ਤੋ ਮੇਰਾ ਸਾਰੀਆਂ ਹੀ ਉਸ ਮਾਤਾਵਾਂ ਭੈਣਾਂ ਨੂੰ ਜੈ ਸ਼੍ਰੀ ਰਾਮ, ਚਰਨ ਸਪਰਸ਼। ਮੈਂ ਉਹਨਾਂ ਮਾਤਾਵਾਂ ਭੈਣਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਵਾਸਤੇ ਇਹ ਬਹੁਤ ਛੋਟੀ ਜਿਹੀ ਗੱਲ ਹੋਣੀ ਹੈ, ਤੁਸੀਂ ਇੰਜੋਏ ਕਰ ਰਹੇ ਹੋ, ਬਹੁਤ ਵਧੀਆ ਗੱਲ ਹੈ, ਪਰ ਜਿਨ੍ਹਾਂ ਘਰਾਂ ਦੇ ਚਿਰਾਗ ਬੁਝ ਗਏ, ਜਿਨ੍ਹਾਂ ਘਰਾਂ ਦੇ ਚਿਰਾਗ ਬੁਝ ਗਏ, ਜਿਨ੍ਹਾਂ ਪਰਿਵਾਰਾਂ ਦੇ ਵਿੱਚੋਂ ਉਹਨਾਂ ਦੇ ਜੀਅ ਚਲੇ ਗਏ, ਮੈਂਬਰ ਚਲੇ ਗਏ, ਕਿਸੇ ਦਾ ਪਿਓ ਚਲਾ ਗਿਆ, ਕਿਸੇ ਦਾ ਭਰਾ ਚਲਾ ਗਿਆ, ਕਿਸੇ ਦਾ ਪਤੀ ਚਲਾ ਗਿਆ, 28 ਪਰਿਵਾਰ ਤਬਾਹ ਹੋ ਗਏ। ਸਾਡੇ ਘਰ ਦੇ ਵਿੱਚ ਕੋਈ ਪਾਲਤੂ ਜਾਨਵਰ ਰੱਖਿਆ ਹੋਵੇ, ਕੋਈ ਪੈਟ ਰੱਖਿਆ ਹੋਵੇ, ਅਗਰ ਉਸ ਦੀ ਮੌਤ ਹੋ ਜਾਵੇ ਤਾਂ ਬੰਦਾ ਕਈ ਕਈ ਦਿਨ ਰੋਟੀ ਨਹੀਂ ਖਾਂਦਾ। ਮੈਂ ਉਹਨਾਂ ਆਦਰਨੀਆਂ ਮਾਤਾਵਾਂ ਨੂੰ, ਭੈਣਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਤੇ ਪੁੱਛਣਾ ਚਾਹੁੰਦਾ ਕਿ ਤੁਸੀਂ ਸਾਰੀਆਂ ਹੀ ਮਾਤਾਵਾਂ, ਮੇਰੀਆਂ ਭੈਣਾਂ, ਬਹੁਤ ਹੀ ਚੰਗੇ ਘਰੋਂ ਲੱਗ ਰਹੀਆਂ ਹੋ ਔਰ ਤੁਸੀਂ ਸਾਰੀਆਂ ਹੀ, ਜੋ ਤੁਹਾਡੀ ਏਜ ਹੈ, ਜੋ ਤੁਹਾਡਾ ਗੈਟਅਪ ਹੈ, ਜੋ ਤੁਹਾਡਾ ਡਰੈਸਅਪ ਹੈ, ਉਸ ਦੇ ਨਾਲ ਲੱਗਦਾ ਹੈ ਕਿ ਤੁਸੀਂ ਸਾਰੀਆਂ ਹੀ ਆਪਣੀ ਆਪਣੀ ਉਮਰ ਦੇ ਵਿੱਚ, ਇਸ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਨਾਨੀ ਜਾਂ ਦਾਦੀ ਵੀ ਬਣ ਚੁੱਕੀਆਂ ਹੋਵੋਗੀਆਂ। ਪਰ ਤੁਹਾਡੇ ਮੂੰਹੋਂ ਇਹ ਨਿਕਲੇ ਸ਼ਬਦ ਇਹ ਸ਼ੋਭਾ ਨਹੀਂ ਦਿੰਦੇ, ਕਿਉਂਕਿ ਇੱਕ ਮਾਂ ਉਹ ਕਿਸੇ ਵੀ ਰੂਪ 'ਚ ਹੋਵੇ, ਚਾਹੇ ਕਿਸੇ ਜਾਨਵਰ ਦੇ ਰੂਪ 'ਚ ਹੋਵੇ, ਕਿਸੇ ਪੰਛੀ ਦੇ ਰੂਪ 'ਚ ਹੋਵੇ, ਚਾਹੇ ਉਹ ਇਨਸਾਨੀ ਰੂਪ ਦੇ ਵਿੱਚ ਹੋਵੇ, ਮਾਂ ਦਾ ਦਰਜਾ ਬਹੁਤ ਵੱਡਾ ਹੁੰਦਾ ਹੈ। ਤੁਸੀਂ ਸਾਰੀਆਂ ਮਾਵਾਂ ਮੇਰੇ ਖਿਆਲ 'ਚ ਬਣ ਚੁੱਕੀਆਂ ਹੋ, ਨਾਨੀਆਂ ਬਣ ਚੁੱਕੀਆਂ ਹੋ, ਦਾਦੀ ਬਣ ਚੁੱਕੀਆਂ ਹੋ, ਔਰ ਤੁਸੀਂ ਇਹਨੂੰ ਇੱਕ ਛੋਟੀ ਮੋਟੀ ਘਟਨਾ ਦੱਸ ਰਹੇ ਹੋ, ਜਿੱਥੇ ਪੂਰਾ ਵਰਲਡ ਇੱਥੇ ਦੁੱਖ ਪ੍ਰਗਟਾ ਰਿਹਾ ਹੈ।
ਸਾਡੀ ਉਹ ਭੈਣ, ਮੇਰੀ ਉਹ ਭੈਣ ਜਿਹੜੀ ਹਰਿਆਣੇ ਤੋਂ, ਜਿਸ ਦਾ ਇੱਕ ਹਫ਼ਤੇ ਪਹਿਲਾਂ ਵਿਆਹ ਹੋਇਆ ਸੀ ਔਰ ਉਸ ਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਸੁੱਕੀ। ਮੈਂ ਗੱਲ ਕਰ ਰਿਹਾ ਨੇਵੀ ਲੈਫਟੀਨੈਂਟ ਵਿਨੇ ਦੀ। ਉਸ ਨੂੰ ਸ਼ਹੀਦ ਕਰ ਦਿੱਤਾ ਗਿਆ, ਉਸ ਦੇ ਸਿਰ ਦੇ ਵਿੱਚ ਗੋਲੀ ਮਾਰੀ ਗਈ ਔਰ ਇਸ ਤਰ੍ਹਾਂ ਹੀ ਕਈ ਪਰਿਵਾਰ ਉਜਾੜ ਦਿੱਤੇ ਗਏ। ਮੇਰੀ ਉਸ ਭੈਣ ਦਾ ਇੱਕ ਹਫ਼ਤੇ ਬਾਅਦ ਹੀ ਚੂੜਾ ਉਤਰ ਗਿਆ। ਮਨ ਨੂੰ ਬੜਾ ਦੁੱਖ ਲੱਗਿਆ। ਉਸ ਦੀਆਂ ਫੋਟੋਆਂ, ਵੀਡੀਓ ਦੇਖ ਕੇ ਪੱਥਰ ਵੀ ਰੋ ਪਏ, ਪਰ ਸਾਡੀਆਂ ਆਦਰਨੀय ਮਾਤਾਵਾਂ ਕਹਿ ਰਹੀਆਂ ਨੇ, ਬਹੁਤ ਛੋਟੀ ਜਿਹੀ ਗੱਲ ਹੈ, ਇਹ ਚੱਲਦਾ ਰਹਿੰਦਾ ਹੈ। ਮਾਫ ਕਰਨਾ ਕਿ ਕਿਤੇ ਤੁਹਾਡੇ ਕੋਈ ਪਰਿਵਾਰਕ ਮੈਂਬਰ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੁੰਦਾ, ਫਿਰ ਤੁਹਾਨੂੰ ਸ਼ਾਇਦ ਇਸ ਦੁੱਖ ਦਾ ਅਹਿਸਾਸ ਹੁੰਦਾ, ਕਿਉਂਕਿ ਉਹ ਕਹਿੰਦੇ ਆ ਨਾ, ਜਿਸ ਤਨ ਲਾਗੇ ਸੋ ਤਨ ਜਾਣੇ। ਸੋ ਮੈਨੂੰ ਤੁਹਾਡੇ ਤੋਂ ਉਮੀਦ ਨਹੀਂ ਸੀ। ਮੈਂ ਤੁਹਾਡੀ ਕੜੇ ਸ਼ਬਦਾਂ ਦੇ ਵਿੱਚ ਇਸ ਦੀ ਨਿੰਦਾ ਕਰਦਾ ਔਰ ਉਮੀਦ ਕਰਦਾ ਕਿ ਇਹ ਸ਼ਬਦ ਹੁਣ ਵਾਪਸ ਤਾਂ ਨਹੀਂ ਆਣੇ ਜੋ ਤੁਹਾਡੀ ਵੀਡੀਓ ਦੇ ਵਿੱਚ ਸੁਣਨ ਨੂੰ ਮਿਲ ਰਹੇ ਨੇ। ਔਰ ਜਿਹੜੇ ਵੀ ਸਾਡੇ ਉੱਥੇ ਪਰਿਵਾਰ ਜਿਨ੍ਹਾਂ ਦੀਆਂ ਆਤਮਾਵਾਂ ਵਿਛੜ ਗਈਆਂ ਜਾਂ ਆਪਣੇ ਪਰਿਵਾਰਾਂ ਤੋਂ ਵਿਛੜ ਗਏ, ਭਗਵਾਨ ਭੋਲੇ ਸ਼ੰਕਰ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਤੇ ਮੇਰੀਆਂ ਇਸ ਮਾਤਾਵਾਂ ਭੈਣਾਂ ਨੂੰ ਸਦਬੁੱਧੀ ਦੇਵੇ, ਤਾਂ ਕਿ ਉਹ ਅੱਗੇ ਤੋਂ ਕੋਈ ਵੀ ਸ਼ਬਦ ਬੋਲਣ ਤੋਂ ਪਹਿਲਾਂ ਨਾਪ ਤੋਲ ਕੇ ਜ਼ਰੂਰ ਬੋਲਣ।